ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਉਦੈਪੁਰ ਪਹੁੰਚ ਗਏ ਹਾਂ। ਆ ਦੇਖੋ, ਸਾਹਮਣੇ ਤੁਹਾਨੂੰ ਦਿਖ ਰਿਹਾ ਹੈਗਾ ਝੀਲਾਂ ਦੀ ਨਗਰੀ ਉਦੈਪੁਰ ਮੇ ਆਪਕਾ ਸਵਾਗਤ ਹੈ।
ਝੀਲੋਂ ਕੀ ਨਗਰੀ ਉਦੈਪੁਰ। ਦੀ ਜ਼ਰੂਰ ਲਾਤਾ ਪੰਜਾਬੀ ਵਾਲਾ ਸਿਸਟਮ ਹੈ ਨਾ।
ਦੇਖੋ ਕਿੰਨਾ ਵਧੀਆ ਇੱਥੇ ਮੌਸਮ ਵੀ,
ਸੋ ਇਸ ਕਰਕੇ ਹੀ ਸਾਡੇ ਹਾਲ ਵੇਖੋ ਕਿੰਨੇ ਬੁਰੇ ਆ।
ਹਰਿਆ ਭਰਿਆ ਸ਼ਹਿਰ ਹੈ। ਤੇ ਆ ਦੇਖੋ, ਥੱਕ ਗਏ ਅਸੀਂ, ਪਰ ਤੁਹਾਨੂੰ ਪੂਰਾ ਇੰਜੋਏ ਕਰਾਵਾਂਗੇ।
ਬਹੁਤ। ਹੁਣ ਤਾਂ ਮਤਲਬ ਗੱਲ ਕਰਨ ਦਾ ਵੀ ਨਹੀਂ। ਇੱਧਰ ਰੱਖੋ ਵੀ ਜੋਤਲ ਵੇਖੋ ਵਿਚਾਰਿਆਂ ਨੂੰ। ਇਹ ਤੇ ਮੰਮੀ ਵਿਚਾਰੇ ਵੀ ਦੇ ਇੱਕ, ਕਿਉਂਕਿ ਵਿਚਾਰੇ ਬਜ਼ੁਰਗ ਆ ਤੇ ਹੁਣ ਇਹਨਾਂ ਨੂੰ ਸਫ਼ਰ ਕਰਨਾ ਬੜਾ ਮੁਸ਼ਕਿਲ ਹੁੰਦਾ, ਇਸ ਕਰਕੇ ਸਾਨੂੰ ਵੀ ਲੱਗਦਾ ਕਿ ਠੀਕ ਹੈ, ਪਰ ਇਹ ਹੈ ਕਿ ਚਲੋ ਕੋਈ ਨਹੀਂ, ਸਾਡੀ ਮੰਮੀ ਦੀ ਵਿਚਾਰੀ ਦੀ ਸਾਡੇ ਵਾਸਤੇ ਬਹੁਤ ਕੁਝ ਕੀਤਾ, ਇਸ ਕਰਕੇ ਅਸੀਂ ਹਮੇਸ਼ਾ ਚਾਹੁੰਦੇ ਕਿ ਮੰਮੀ ਜਿੰਨਾ ਚਿਰ ਸਾਡੇ ਵਿੱਚ ਆ, ਵਾਹਿਗੁਰੂ ਲੰਮੀ ਉਮਰ ਕਰੇ ਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਹਮੇਸ਼ਾ ਚੱਲੀਏ ਹਰ ਥਾਂ ਤੇ। ਤੇ ਮੈਡਮ ਜੀ ਹਲ ਵੇਖੋ, ਮੈਡਮ ਜੀ ਇੱਧਰ ਕਰੋ, ਐਥਲੀਟ ਜੀ। ਇਹ ਆਪਣਾ ਮੂੰਹ ਨਹੀਂ ਦਿਖਾਉਂਦੀ ਕਿਉਂਕਿ ਬਹੁਤ ਬੁਰਾ ਹਾਲ ਰੱਖਾ ਹੈ ਨੀਂਦ ਦੇ ਨਾਲ। ਤੇ ਇੱਧਰ ਸਰਦਾਰ ਸਾਹਿਬ ਨੂੰ ਹੈਡੇਕ ਹੋਣ ਡਈ ਵਿਚਾਰੇ ਨੇ, ਮੈਡੀਸਨ ਖਾ ਕੇ ਫੇਰ ਸਟਾਰਟ ਕੀਤਾ ਕੰਮ।
ਅਸੀਂ ਹੁਣ ਥੱਕ ਗਏ ਆ ਤੇ
ਤੇ ਅੱਧੀ ਮੈਂ ਗੱਡੀ ਚਲਾਈ, ਮੈਂ ਕਿਹਾ ਥੋੜਾ ਰਿਲੈਕਸ ਹੋ ਜਾਊਗਾ, ਪਰ ਫਿਰ ਵੀ ਮੈਂ ਕਿਹਾ ਚਲੋ ਹੁਣ ਤੁਸੀਂ ਐਂਡ ਤੁਸੀਂ ਕਰੋ। ਸੋ ਆਜੋ, ਤੁਹਾਨੂੰ ਇੰਜੋਏ ਕਰਾਉਂਦੇ ਆ, ਤੁਹਾਨੂੰ ਦਿਖਾਉਂਦੇ ਆ झीलों की नदी उदयपुर में आपका स्वागत है और आपको दिखाते हैं नज़ारे। जुड़े रहो हमारी वीडियो के साथ। Thank you.
ਲਓ ਗਾਇਜ਼, ਅਸੀਂ ਪਹੁੰਚ ਗਏ ਜਿੱਥੇ ਅਸੀਂ ਪਿਛਲੀ ਵਾਰੀ ਆਏ ਸੀ, ਉਸੇ ਜਗ੍ਹਾ ਤੇ। ਅਸੀਂ ਹੁਣ ਫੇਰ ਹੋਟਲ ਉਸੇ ਜਗ੍ਹਾ ਤੇ ਪਹੁੰਚ ਗਏ, ਉੱਥੇ ਹੀ ਰਾਤ ਅਸੀਂ ਰੁਕਾਂਗੇ।
ਚੜਾਈ ਦੇਖੋ ਕਿੰਨੀ ਆ।
ਦੇਖੋ ਗਾਇਸ, 90
ਦੇਖੋ,
ਆ ਉਦੋਂ ਵੀ ਨੰਬਰਦਾਰ ਵਿਚਕਾਰ ਹੀ ਬੈਠਾ ਸੀ ਤੇ ਹੁਣ ਵੀ ਬੈਠਾ।
ਡਿਗਰੀ।
ਵੇਖੋ, ਇਹਨੂੰ ਨੰਬਰਦਾਰ ਹੀ ਨਹੀਂ ਜਾਣ ਦਿੰਦੀ ਕਿਸੇ ਪਾਸੇ।
ਓਏ
ਅਸੀਂ ਗਾਇਜ਼ 1.5 ਸਾਲ ਬਾਅਦ ਇੱਥੇ ਆਏ ਆ ਤੇ ਦੇਖੋ, ਇੰਨੀ ਚੜ੍ਹਾਈ ਤਾਂ ਹੇਮਕੁੰਟ ਸਾਹਿਬ ਨਹੀਂ ਪੈਂਦੀ ਜਿੰਨੀ ਇੱਥੇ ਪੈ ਰਹੀ। ਦੇਖੋ ਗੱਡੀਆਂ।
ਆ ਸਾਡਾ ਹੋਟਲ ਆ।
ਲੱਭ ਗਿਆ ਸੀ।
ਸੋ ਇਸ ਕਰਕੇ ਮੋਸਟਲੀ ਲੱਭ ਕੇ, ਪਹਿਲਾਂ ਸਾਨੂੰ ਯਾਦ ਨਹੀਂ ਆਉਣ ਡਿਆ ਅਸੀਂ ਕਿਹੜੇ ਹੋਟਲ 'ਚ ਰਹੇ।
ਓਏ, ਮਰ ਗਈ ਓਏ।
ਇਹ ਕਮਜ਼ੋਰ ਪੂਰਾ ਡਰ ਗਿਆ।
ਓਏ ਤੇ ਉੱਪਰ ਓਏ ਆ ਆ ਗਈ।
ਇੱਧਰ ਇੱਕ ਪੁਰਾਣੀ ਬਿਲਡਿੰਗ ਤੇ ਬਹੁਤ ਸੋਹਣੀ ਲੱਗਦੀ ਪਈ। ਇੱਧਰ ਦੇਖੋ, ਵਿਊ ਦੇਖੋ, ਵਿਊ ਚੈੱਕ ਕਰੋ। ਬਾਕੀ ਤੁਹਾਨੂੰ ਉੱਤੇ ਜਾ ਕੇ ਕੋਨਾ
ਹਾਂ ਗਾਇਜ਼, ਉਸ ਸਮੇਂ ਨਵਾਂ ਹੀ ਬਣਿਆ ਸੀ, ਅਸੀਂ ਪਹਿਲੇ ਕਸਟਮਰ ਅਸੀਂ ਸੀ ਇਹਦੇ ਵਿੱਚ। ਤੇ ਹੁਣ ਦੇਖ ਲਓ, ਇਹਦੇ ਚ ਸਾਨੂੰ ਰੱਖਦੇ ਕਿ ਕਿੱਥੇ ਰੱਖਣਗੇ। ਲਓ ਗਾਇਜ਼, ਆਹ ਹੋਟਲ ਮਿਲ ਗਿਆ ਸਾਨੂੰ, ਹੁਣ ਰਾਤ ਇੱਥੇ ਰੁਕਾਂਗੇ। ਆਹ ਦੇਖ ਲਓ, ਸਾਹਮਣੇ ਗੱਡੀ ਲੱਗ ਗਈ। 3 ਦਿਨ ਹੁਣ ਇੱਥੇ ਰੁਕਾਂਗੇ। ਲੈ ਆਈਡੀ ਭੇਜ ਹੀ ਦੇ। ਲਓ ਗਾਇਜ਼, ਸਾਨੂੰ ਰੂਮ ਮਿਲਿਆ। ਦੇਖੋ, ਜੇਲ੍ਹ ਵਰਗੀ ਲਿਫਟ ਮਿਲੀ ਸਾਨੂੰ।
ਐ ਫੀਲ ਆਉਣ ਡਿਆ ਜਿੱਦਾਂ ਜੇਲ੍ਹ ਵਿੱਚ ਚੱਲੇ ਹੁੰਦੇ ਆ।
ਐ ਲੱਗਦਾ ਜਿਵੇਂ ਸੈਂਟਰਾਂ 'ਚ ਨਹੀਂ ਲੱਗੀਆਂ ਹੁੰਦੀਆਂ, ਭੱਜ ਨਾ ਜਾਣ।
ਉਹੀ ਹਾਲ ਸਾਡੇ ਨਾਲ ਹੋਣ ਡਿਆ।
ਸੈਂਟਰ ਵਾਲਾ ਹਿਸਾਬ ਹੋ ਗਿਆ ਜੀ।
ਹੁਣ ਇਹ ਖੁੱਲ ਗਈ ਆ ਤੇ ਤੁਹਾਨੂੰ ਮੈਂ ਤੇ ਖੁੱਲ ਕੇ ਵੇਖੋ।
ਹੱਥ ਨਾਲ ਖੋਲੋ, ਦੇਖੋ।
ਰੂਮ ਨੰਬਰ ਕਿਹੜਾ ਏਕਾ?
ਆਹ ਰੂਮ ਮਿਲਿਆ ਗਾਇਸ ਸਾਨੂੰ।
ਇੱਧਰ ਇੱਕ ਮਹਿਮਾਨ ਸਾਡੇ ਆ ਗਏ। ਵਾਓ, ਵੈਰੀ ਨਾਈਸ। ਮਤਲਬ ਖੁੱਲਾ ਡੁੱਲਾ ਕੋਈ।
ਤੁਹਾਡਾ ਤੇ ਪਾਪਾ ਦੋ ਆ ਵੀਰੋ ਦਾ ਆ ਸਾਡੇ ਦੋਨਾਂ ਦਾ।
ਓ ਮਾਈ ਗॉड, ਇਹ ਤਾਂ ਡਿਵਾਈਡ ਵੀ ਕਰ ਲਿਆ ਆਪਨੇ।
ਓਏ ਹਾਂ, ਦੇਖਣਾ ਸੌਖਨ ਸੁਪਨੇ ਟੂ। ਹਾਂ ਹਾਂ, ਨਹੀਂ ਯਾਰ, ਸੁੱਖ ਸੁਪਨੇ ਟੂ।
ਚਾਬੀ ਕਿੱਥੇ ਚਾਬੀ?
ਲਓ ਗਾਇਸ, ਅਸੀਂ ਇੱਥੇ ਸਾਨੂੰ ਆਹ ਕਮਰਾ ਮਿਲਿਆ, ਕਾਫੀ ਖੁੱਲਾ ਰੂਮ ਮਿਲ ਗਿਆ ਸਾਨੂੰ। ਹੁਣ ਇੱਥੇ ਅਸੀਂ 3 ਦਿਨ ਸਪੈਂਡ ਕਰਾਂਗੇ। ਕਿੱਦਾਂ ਲੱਗਾ ਇੱਥੇ?
ਬਹੁਤ ਅੱਛਾ ਹੈ, ਖੁੱਲਾ ਹੈ, ਘਰ ਵਾਲੀ ਫੀਲਿੰਗ ਆਉਂਦੀ ਪਈ ਆ ਤੇ ਐ ਲੱਗਦਾ ਪਿਆ ਕਿ ਜਿੱਦਾਂ ਬਹੁਤ ਅੱਛਾ ਲੱਗਦਾ ਪਿਆ। ਉਹਦੀ ਇੰਨੀ ਥਕਾਵਟ ਹੈ ਨਾ, ਉਹਨੂੰ ਦੇਖ ਕੇ ਲੱਗਣ ਡਿਆ ਕਿ ਬਸ ਥਕਾਵਟ ਹੋ ਜੂਗੀ। ਇੱਧਰ ਦੇਖੋ, ਇਹ ਤਾਂ ਮੈਨੂੰ ਬੱਚਾ ਸਮਝਦੀ ਆ, ਆਪਣੇ ਆਪ ਬੱਚਿਆਂ ਨੂੰ ਕਰਦੀ ਮੇਰੇ ਨਾਲ।
ਗਾਇਸ, ਸਾਡੇ ਕੋਲ ਟੀਵੀ।
ਜਿਹੜੇ ਗਾਇਜ਼ ਵਲੌਗਰ ਇੰਨੇ ਘੁੰਮਦੇ ਆ ਤੇ ਆ ਸਾਡੇ ਆਨੇ ਨੂੰ ਵੇਖੋ ਵੱਜੇ ਵੱਜੇ ਪਏ।
ਸਾਡੇ ਤਾਂ ਵਾਜੇ ਵੱਜ ਜਾਂਦੇ ਆ ਇੰਨੀ ਦੇਰ ਟਰੈਵਲ ਕਰਨਾ ਹੋਵੇ।
ਗਾਇਸ,
ਮੰਮੀ ਵਿਚਾਰੀ ਇੰਨੀ ਥੱਕ ਗਈ ਆ, ਵਿਚਾਰੀ ਸੌਂ ਹੀ ਗਈ ਆ।
ਗਾਇਸ, ਅੱਜ ਜਿਹੜਾ ਬੈੱਡ ਆ ਇਹ ਪਾਪਾ ਤੇ ਮੰਮੀ ਦਾ, ਇਹ ਅੱਜ ਬਰਥਡੇ ਸਾਡੇ ਦੋਨਾਂ ਦਾ।
ਕਾਫੀ ਵਧੀਆ ਗਾਇਜ਼, ਖੁੱਲਾ ਸਾਨੂੰ ਰੂਮ ਮਿਲ ਗਿਆ ਤੇ ਹੁਣ ਅਸੀਂ ਇੱਥੇ 3 ਦਿਨ ਰਹਿ ਕੇ ਤੁਹਾਨੂੰ ਦਿਖਾਵਾਂਗੇ ਉਦੈਪੁਰ ਦੀ ਰੌਣਕ ਮੇਲਾ। ਜੁੜੇ ਰਹੋ ਸਾਡੇ ਨਾਲ ਤੇ ਇੱਥੇ ਆ ਕੇ ਤੁਹਾਨੂੰ ਅਸੀਂ ਇਹ ਵੀ ਦੱਸ ਦਿਆਂਗੇ ਜੇ ਕਿਸੇ ਨੇ ਇੱਥੇ ਘੁੰਮਣ ਆਉਣਾ ਤੇ ਕਿੱਥੇ ਰੂਮ ਘੱਟ ਰੇਟ ਤੇ ਮਿਲ ਜਾਂਦਾ, ਸਾਰਾ ਤੁਹਾਨੂੰ ਦੱਸ ਦਿਆਂਗੇ। ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਦੇਖ ਕੇ ਲਾਈਕ ਨਹੀਂ ਕਰਦੇ, ਪਲੀਜ਼ ਲਾਈਕ ਵੀ ਕਰ ਦਿਓ। ਲਓ ਗਾਇਜ਼, ਅਸੀਂ ਆਏ ਖਾਣਾ ਖਾਣ ਪਿੰਡ ਦੀ ਹਵੇਲੀ, ਉਦੈਪੁਰ, ਰਾਜਸਥਾਨ। ਦੇਖੋ ਕਿੰਨਾ ਪਿਆਰਾ ਰੈਸਟੋਰੈਂਟ ਹੈ, ਪਿੰਡ ਦੀ ਹਵੇਲੀ, ਪਿਓਰ ਵੈਜ ਰੈਸਟੋਰੈਂਟ।
ਹੁਣ ਤੇ ਸਿਲੈਕਟ ਕਰਦੇ ਹੋਏ ਪਿੰਡ ਦੀ ਹਵੇਲੀ ਵਿੱਚ ਹੁਣ ਸੁਖਵਿੰਦਰ ਸਿਲੈਕਟ ਕਰਦੇ ਹੋਏ ਕਿ ਕੀ ਕੀ ਕਰਨਾ। ਆਲਮੋਸਟ ਉਹਨਾਂ ਨੇ ਆਰਡਰ ਦਿੱਤਾ ਹੀ ਹੈਗਾ ਹੈ ਕਿ ਪਨੀਰ ਵਾਲਾ, ਸ਼ਾਹੀ ਪਨੀਰ ਔਰ ਇੱਕ ਅਫਗਾਨੀ ਪਨੀਰ ਟਾਈਪ ਦਾ ਰੋਟੀ ਖਾਵਾਂਗੇ, ਕਿਉਂਕਿ ਕਾਫੀ ਨਾਈਟ ਹੋ ਗਈ, ਬੱਚਿਆਂ ਨੂੰ ਭੁੱਖ ਵੀ ਲੱਗੀ ਆ। ਸੋ ਇਹ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਪਏ ਆ। ਸੋ ਇਹ ਹੁਣ ਅਸੀਂ ਖਾਣਾ ਖਾ ਕੇ, ਡਿਨਰ ਕਰਕੇ, ਆਲਮੋਸਟ 9 o'clock ਹੋ ਗਏ ਆ। ਆਲਰੇਡੀ ਸਾਡਾ ਬੁੱਕ ਆ ਹੋਟਲ, ਹੁਣ ਅਸੀਂ ਉੱਥੇ ਜਾਵਾਂਗੇ। ਉਹ ਜੀ ਜਿੰਨ ਚਿਰ ਖਾਣਾ ਨਹੀਂ ਆਉਂਦਾ, ਇਹਨਾਂ ਨੇ ਇੱਕ ਬਰੰਟਾ ਲਿਆ ਵਾ ਖੇਡਣ ਵਾਸਤੇ, ਉਹਦੇ ਨਾਲ ਇੰਜੋਏ ਕਰਦੇ ਪਏ ਆ, ਕਿਉਂਕਿ ਇਹਨਾਂ ਵਿਚਾਰਿਆਂ ਨੂੰ ਖੇਡਣਾ ਆਉਂਦਾ, ਪਾਪਾ ਸਿਖਾਉਂਦੇ ਪਏ ਇਹਨਾਂ ਨੂੰ ਕਿ ਕਿੱਦਾਂ ਕਰੀਦਾ। ਮੈਨੂੰ ਲੱਗਦਾ ਪਾਪਾ ਨੂੰ ਨਹੀਂ ਆਉਂਦਾ। ਸੋ ਇਸ ਕਰਕੇ ਜਿੰਨਾ ਚਿਰ ਖਾਣਾ ਨਹੀਂ ਆਉਂਦਾ, ਆਪਣਾ ਐਂਟਰਟੇਨਮੈਂਟ ਖੁਦ ਹੀ ਕਰਦੇ ਹੋਏ, ਕਿਉਂਕਿ ਹੋਰ ਕੁਛ ਹੈ ਨਹੀਂ ਮਿਊਜ਼ਿਕ ਵਗੈਰਾ ਐਂਟਰਟੇਨ ਕਰਨ ਵਾਸਤੇ। ਸੋ ਇਹ ਚਿਲ ਕਰਦੇ ਪਏ। ਚਲੋ, ਮੈਨੂੰ ਆਪਣੇ ਬਚਪਨ ਦੀ ਯਾਦ ਆ ਗਿਆ, ਅਸੀਂ ਵੀ ਬਹੁਤ ਖੇਡਦੇ ਹੁੰਦੇ ਸੀ ਇਹ ਚੀਜ਼ਾਂ ਸਾਰੀਆਂ। ਬਰੰਟੇ ਤੇ ਹਿੰਦੀ 'ਚ ਕੰਚੇ ਕਹਿ ਦਿੰਦੇ ਆ। ਏਕਮਜੋਤ ਕੰਚੇ ਕਹਿੰਦੀ ਸੀ, ਮੈਂ ਕਿਹਾ ਨਹੀਂ, ਪੰਜਾਬੀ ਦੱਸ। ਕਹਿੰਦੀ ਮੰਮਾ ਬਰੰਟੇ।
ये आ गए आपके सामने देखो, पटेबाज पठान के लड़के, नरसी खान पठान। एक हाथ में ढाल, एक हाथ में तलवार। क्या तलवार घुमा रहा है, देखो, धीरे धीरे घुमाना, कहीं लग ना जाए।
ਠੀਕ ਆ।
ਕਿੱਥੇ ਹੈ ਕਭੀ ਜੋਤੀ ਐਂਕਾ ਕਿੱਥੇ?
ਆ ਲੈ।
ਤੇ ਕਿੰਨਾ ਸੋਹਣਾ ਪੈਲੇਸ ਆ ਵੇਖੋ, ਬਹੁਤ ਮਤਲਬ ਪੁਰਾਣੀ ਪੁਰਾਣੀ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਇਹਨਾਂ ਨੇ। ਇਹ ਹੋਟਲ ਆ, ਨੀਚੇ ਦੁਕਾਨ ਵਗੈਰਾ ਹੈ।
ਦੇਖੋ ਉਦੈਪੁਰ ਦਾ ਨਜ਼ਾਰਾ ਪੰਜਾਬ ਵਾਲਿਓ, ਬਹੁਤ ਵਧੀਆ ਜਗ੍ਹਾ ਉਦੈਪੁਰ। ਦੇਖੋ ਗਾਇਸ, ਕਿੰਨਾ ਹਰਿਆ ਭਰਿਆ ਉਦੈਪੁਰ।